ਛੋਟੀ ਛੋਟੀਆਂ ਗਲਤੀਆਂ ਕਰਕੇ ਪਾਪਾਂ ਦੀ ਪਾਗੀ ਬਣ ਜਾਂਦੇ ਆ ਹੁਣ ਦੀਵਾਲੀ ਆ ਰਹੀ ਹੈ ਦੀਵਾਲੀ ਤੇ ਆਪਾਂ ਪਹਿਣਾ ਖਾਸ ਕਰਕੇ ਘਰਾਂ ਦੀ ਸਫਾਈ ਕਰਦਿਆਂ ਨੇ ਬਾਹਰ ਵੀ ਆਪਾਂ ਸਫਾਈ ਕਰਦੇ ਆ ਬੱਚਿਆਂ ਦੀਆਂ ਕਿਤਾਬਾਂ ਵਗੈਰਾ ਦੀ ਸਫਾਈ ਕਰਦੇ ਆ ਨਾ ਸਫਾਈ ਕਰਦੇ ਆਪਾਂ ਨੂੰ ਗੁਰੂ ਸਾਹਿਬ ਜੀ ਦੀਆਂ ਛੋਟੀਆਂ ਕੋਈ ਤਸਵੀਰਾਂ ਜਿੱਦਾਂ ਕਿ ਬੱਚੇ ਕਾਪੀਆਂ ਦੇ ਵਿੱਚ ਕੱਟ ਕੇ ਵੀ ਲਗਾ ਲੈਂਦੇ ਨੇ ਗੁਰਬਾਣੀ ਦੀਆਂ ਵੀ ਹਨਾ ਲਗਾ ਲੈਂਦੇ ਨੇ ਘਰ ਦੇ ਵਿੱਚ ਪ੍ਰਾਣੀਆਂ ਆਪਣੀਆਂ ਤਸਵੀਰਾਂ ਗੁਟਕਾ ਸਾਹਿਬ ਹਨਾ ਪਏ ਹੁੰਦੇ ਆ ਕਿ ਕਈ ਵਾਰੀ ਕੋਈ ਗੁਰਬਾਣੀ ਦਾ ਆਪਣੇ ਕੋਲੇ ਪਿਆ ਹੁੰਦਾ ਕੋਈ ਪੇਜ ਤੇ ਲਿਖੀ ਹੁੰਦੀ ਹੈ ਜਾਂ ਕਿਵੇਂ ਹਨਾ ਪਈ ਕਈ ਵਾਰੀ ਨਾ ਫਟੀਆਂ ਹੋਈਆਂ ਪ੍ਰਾਣੀਆਂ ਮਤਲਬ ਕਿ ਫੋਟੋ ਆਪਾਂ ਘਰੇ ਪੜਕ ਲੈਣੇ ਆਂਗੇ ਦੇਖੋ ਇਸ ਚੀਜ਼ ਦੇ ਨਾਲ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਹਨਾ ਆਪਾਂ ਨੂੰ ਪਾਪ ਵੀ ਲਗਾ ਲੋ ਲੱਗਦਾ ਕਿਉਂਕਿ ਜਦੋਂ ਆਪਣੇ ਬਜ਼ੁਰਗ ਹਨ ਬਜ਼ੁਰਗ ਹੋ ਜਾਂਦੇ ਨੇ ਤੇ ਆਪਾਂ ਉਹਨਾਂ ਨੂੰ ਸਰੀਰ ਤਿਆਗ ਦਿੰਦੇ ਨੇ ਦਾ ਸੰਸਕਾਰ ਕਰਦੇ ਆ ਦੇਖੋ ਕਿੰਨੀ ਮਰਿਆਦਾ ਦੇ ਨਾਲ ਕਰਦੇ ਆ ਉਸੇ ਤਰੀਕੇ ਦੇ ਨਾਲ ਜਿਹੜੇ ਆਪਣੇ ਗੁਰੂ ਸਾਹਿਬ ਨੇ ਆਪਾਂ ਉਹਨਾਂ ਨੂੰ ਇੱਕ ਹਨਾ ਹਾਜ਼ਰ ਨਾਜ਼ਰ ਆਪਣੇ ਪਿਤਾ ਜੀ ਸਮਝਦੇ ਆ ਚਲੋ ਗੁਰੂ ਸਾਹਿਬਾਂ ਨੇ ਚਾਹੇ ਕਿਹਾ ਸੀਗਾ ਵੀ ਤਸਵੀਰ ਨੂੰ ਸਾਡੀ ਨੂੰ ਨਹੀਂ ਪੂਜਣਾ ਪਰ ਆਪਾਂ ਆਪਣੇ ਬੱਚਿਆਂ ਨੂੰ ਤੇ ਖੁਦ ਹਨਾ ਇੱਕ ਹੁੰਦੇ ਵੀ ਹਾਂ ਸਾਡੇ ਬਜ਼ੁਰਗ ਇਸ ਤਰੀਕੇ ਦੇ ਦਿਸਦੇ ਸੀਗੇ ਹਨਾ ਉਦਾਂ ਦੀ ਹੈ ਬਾਕੀ ਕੁਰਬਾਨੀਆਂ ਕੁਰਬਾਨੀਆਂ ਦਾ ਦੇਖੋ ਪ੍ਰਤੱਖ ਆ ਪਾਣਾ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੀ ਆਂਗੇ ਕਦੇ ਵੀ ਤੁਹਾਡੇ ਘਰ ਦੇ ਵਿੱਚ ਹਨਾ ਪ੍ਰਾਣੀ ਕੋਈ ਤਸਵੀਰ ਫਟੀ ਹੋਈ ਆ ਜਾਂ ਐਦਾਂ ਹੁੰਦੀ ਹੈ ਜਿੱਦਾਂ ਕਿ ਧੁੰਦਲੀ ਹੋ ਜਾਂਦੀ ਹੈ ਜਿਹਦੇ ਉੱਪਰ ਹਨਾ ਗੁਰੂ ਸਾਹਿਬਾਂ ਦੀ ਤਸਵੀਰ ਮਿਟ ਜਾਂਦੀ ਹੈ ਵੈਸੇ ਹੀ ਆਪਣੇ ਕੱਖੁੰਜੇ ਲੱਗੀਆਂ ਪਈਆਂ ਦੇਖੋ ਇਹ ਚੀਜ਼ਾਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਹਨਾ ਬੁਰੀ ਮਲਕੇ ਪ੍ਰਭਾ ਪਹਿਨੇ ਲੈਕਚਰਿਟੀ ਆਉਂਦੀ ਹੈ ਤੁਸੀਂ ਪਤਾ ਕੀ ਕਰਨਾ ਹੈ ਜਿਹੜੀਆਂ ਉਹ ਤਸਵੀਰਾਂ ਨੇ ਜਾਂ ਕਿਤੇ ਕੁਰਬਾਨੀ ਦਾ ਤੁਹਾਨੂੰ ਕੋਈ ਲਿਖੀ ਹੋਈ ਹੈ ਜਾਂ ਕਿਸੇ ਬੱਚੇ ਦੀ ਕਤਾ ਕਾਪੀ ਦੇ ਵਿੱਚ ਫੋਟੋ ਲੱਗੀ ਹੋਈ ਹੈ ਕਿਤਾਬ ਦੇ ਵਿੱਚ ਲੱਗੀ ਹੋਈ ਹੈ ਜਾਂ ਜਿਹੜੇ ਆਪਣੇ ਵਿਆਹਾਂ ਦੇ ਕਾਰਡ ਹੁੰਦੇ ਆ ਨਾ ਉਹਨਾਂ ਦੇ ਉੱਪਰ ਗੁਰਬਾਨੀ ਲਿਖੀ ਹੁੰਦੀ ਹੈ ਉਹਨਾਂ ਨੂੰ ਤੁਸੀਂ ਨੇ ਇਕੱਠੇ ਕਰਨਾ ਹੈਗਾ ਇਕੱਠੇ ਕਰਕੇ ਤੁਸੀਂ ਕਿਸੇ ਸੁੱਚੇ ਬਰਤਨ ਦੇ ਵਿੱਚ ਹੈ ਨਾ ਸਾਫ਼ ਬਰਤਨ ਦੇ ਵਿੱਚ ਉਹਨਾਂ ਨੂੰ ਰੱਖ ਲੈਣਾ ਫਿਰ ਤੁਸੀਂ ਉਹਨਾਂ ਨੂੰ ਨਾ ਅਗਨ ਭੇਟ ਕਰ ਦੇਣੀ ਹੈ ਉਹਦੇ ਵਿੱਚ ਦੇਖੋ ਕੋਈ ਮومی ਕਾਗਜ਼ ਦਾ ਲਫਾਫਾ ਨਹੀਂ ਲਾਉਣਾ ਹੈਗਾ ਕਿਉਂਕਿ ਜਦੋਂ ਆਪਾਂ ਪ੍ਰਸ਼ਾਦ ਸਜਾਉਨੇ ਆ ਉਦੋਂ ਵੀ ਜਦੋਂ ਆਪਾਂ ਹਨਾ ਅਗ ਮਚਾਉਣੀ ਹੈਗੀ ਤਾਂ ਮومی ਕਾਗਜ਼ ਇਹਨੂੰ ਨਹੀਂ ਚੂਜ਼ ਕੀਤਾ ਜਾਂਦਾ ਹੈਗਾ ਇਹ ਗੁਰਬਾਣੀ ਦਾ ਸਿਧਾਤ ਹੈਗਾ ਤੇ ਜਦੋਂ ਤੁਸੀਂ ਇਹ ਨਾ ਗੁਰੂ ਸਾਪਾ ਦੀਆਂ ਤਸਵੀਰਾਂ ਹੁੰਦੀਆਂ ਨੇ ਜਿਹੜੀਆਂ ਜਾਂ ਕੋਈ ਆਪਣੇ ਕੋਲ ਗੁਰਬਾਣੀ ਦੀ ਤੋਕ ਹੈ ਕੁਝ ਵੀ ਹੈ ਨਾ ਗੁਟਕਾ ਸਾਹਿਬ ਨਹੀਂ ਇਹਦੇ ਵਿੱਚ ਰੱਖਣਾ ਹੈਗਾ ਤੇ ਇਹ ਚੀਜ਼ਾਂ ਨੂੰ ਨਾ ਤੁਸੀਂ ਅਗਨ ਭੇਟ ਕਰਕੇ ਜਿਹੜੀ ਉਹਦੀ ਰਾਖ ਹੋਊਗੀ ਉਸ ਰਾਖ ਨੂੰ ਚਾਹੇ ਤਾਂ ਤੁਸੀਂ ਆਪਣੇ ਖੇਤ ਦੇ ਵਿੱਚ ਖਿਲਾਰ ਲਓ ਜਾਂ ਫਿਰ ਤੁਸੀਂ ਆਪਣੇ ਕੋਈ ਬੂਟਾ ਲਗਾਇਆ ਹੋਇਆ ਹੈ ਨਾ ਉਹਦੇ ਵਿੱਚ ਪਾ ਲਓ ਜਾਂ ਫਿਰ ਤੁਸੀਂ ਜਲਪ੍ਰਵਾਹ ਕਰੀਏ ਅਗਲੀ ਗੱਲ ਜੇ ਤੁਹਾਡੇ ਕਰ ਫਟੇ ਹੋਏ ਗੁਟਕਾ ਸਾਹਿਬ ਹੈ ਨਹੀਂ ਜਾਂ ਉਹਨਾਂ ਦੀ ਚਮੜੀ ਫਟ ਚੁੱਕੀ ਹੈ ਜਾਂ ਉਹਨਾਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਪੇਜ ਫਟਿਆ ਹੋਇਆ ਹੈ ਤਾਂ ਉਸ ਨੂੰ ਤੁਸੀਂ ਇਹਨਾਂ ਗੁਰਦੁਆਰਾ ਸਾਹਿਬ ਬਾਬਾ ਜੀ ਕੋਲੇ ਜਾਓ ਤੇ ਉਹਨਾਂ ਨੂੰ ਕਹੋ ਕਿ ਬਾਬਾ ਜੀ ਵੀ ਸਾਡੇ ਗੁਟਕਾ ਸਾਹਿਬ ਨੂੰ ਹਨਾ ਅਸੀਂ ਨੇ ਮਲਕੀ ਪੁਰਾਣੇ ਹੋ ਚੁੱਕੇ ਨੇ ਇਹ ਫਟ ਚੁੱਕੇ ਨੇਗੇ ਇਹਨਾਂ ਦਾ ਸੰਸਕਾਰ ਕਰਨਾ ਹੈ ਇਹਨੂੰ ਅਸੀਂ ਘਾਟ ਨੂੰ ਦੇਣ ਆਏ ਹਾਂ ਕਿਉਂਕਿ ਹਰੇਕ ਗੁਰੂ ਘਰ ਦੇ ਵਿੱਚੋਂ ਗੁਟਕਾ ਸਾਹਿਬ ਜਾਂਦੇ ਹੈਗੇ ਜਿਹੜੇ ਕਿ ਪ੍ਰਾਣੇ ਵਿਰਧ ਹੋ ਜਾਂਦੇ ਆ ਉਹਨਾਂ ਦਾ ਫਿਰ ਇੱਕ ਜਗ੍ਹਾ ਤੇ ਸੰਸਕਾਰ ਕੀਤਾ ਜਾਂਦਾ ਹੈਗਾ ਤਾਂ ਤੁਸੀਂ ਉਹ ਗੁਟਕਾ ਸਾਹਿਬ ਨੂੰ ਆਪਣੇ ਗੁਰੂ ਘਰ ਦੇ ਗ੍ਰੰਥੀ ਦੇ ਨਾਲ ਅਸਲਾਮ ਅਸਬਰਾ ਕਰਕੇ ਉਹਨਾਂ ਨੂੰ ਦੇ ਆਓ ਕਿ ਬਾਬਾ ਜੀ ਇਹਨਾਂ ਨੂੰ ਤੁਸੀਂ ਜਿਹੜੇ ਹੈ ਨਾ ਵਿਰਧ ਸ੍ਰੂਪ ਹੁੰਦੇ ਨੇ ਉਹਨਾਂ ਦੇ ਨਾਲ ਰੱਖ ਦਿਓ ਜਦੋਂ ਦਾ ਸੰਸਕਾਰ ਹੋਵੇਗਾ ਤੇ ਇਹਨਾਂ ਦਾ ਵੀ ਨਾਲ ਕਰ ਦਿਓ ਕਿ ਅਗਰ ਤੁਸੀਂ ਘਰ ਦੇ ਵਿੱਚ ਗੁਟਕਾ ਸਾਹਿਬ ਪ੍ਰਾਣੇ ਜਿਹੜੇ ਹੋਣਗੇ ਨਾ ਉਹਨਾਂ ਦਾ ਦਾ ਸੰਸਕਾਰ ਕਰੋਗੇ ਤੁਸੀਂ ਮਰਿਆਦਾ ਨਹੀਂ ਰੱਖ ਸਕੋਗੇ ਕਿਉਂਕਿ ਫਿਰ ਆਪਾਂ ਨੂੰ ਉਹਨਾ ਕੀਰਤਨ ਸੋਲਾ ਸਾਹਿਬ ਦਾ ਪਾਠ ਵੀ ਕਰਨਾ ਜਪਜੀ ਸਾਹਿਬ ਦਾ ਪਾਠ ਕਰਨਾ ਆਨੰਦ ਸਾਹਿਬ ਦਾ ਪਾਠ ਕਰਨਾ ਜਿੱਦਾਂ ਕਿ ਮਰਿਆਦਾਬ ਹੁੰਦੀ ਹੈਗੀ ਹੈਨਾ ਸਾਰਾ ਇਸ਼ਨਾਨ ਕਰਕੇ ਅਰਦਾਸ ਕਰਕੇ ਫਿਰ ਹਨਾ ਆਪਾਂ ਉਹਨਾਂ ਨੂੰ ਮਲਕੀ ਦਾ ਸੰਸਕਾਰ ਕਰ ਸਕਦੇ ਹਾਂ ਪਰ ਫਿਰ ਵੀ ਆਪਣੇ ਕੋਲੇ ਨਹੀਂ ਹੈਗਾ ਇਹ ਇਸ ਦਾ ਤੱਕ ਇਹਨੂੰ ਤੁਸੀਂ ਗੁਰੂ ਘਰ ਹੀ ਜਾ ਕੇ ਦੇ ਆਓ ਦੇਖੋ ਦੀਵਾਲੀ ਤੇ ਵੇਲੇ ਸਭਾਈ ਕਰਨ ਵੇਲੇ ਇਹ ਗਲਤੀ ਬਿਲਕੁਲ ਵੀ ਨਾ ਕਰਨਾ ਪੈਰਾਂ ਦੇ ਵਿੱਚ ਗੁਰਵਾਣੀ ਨੂੰ ਨਾ ਰੋਲਣਾ ਤਸਵੀਰਾਂ ਪਾਣਾ ਲਾ ਲਾ ਕੇ ਸਿੱਟ ਦਿਨਿਆ ਪ੍ਰਾਣੀਆ ਤੇ ਨਵੀਆਂ ਟੰਗ ਦਿਨਿਆ ਇਹ ਆਮ ਤੌਰ ਤੇ ਦੀਵਾਲੀ ਤੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਰਿਵਾਜ ਹੁੰਦਾ ਹੈਗਾ ਪਲੀਜ਼ ਮੇ ਭੈਣਾਂ ਨੂੰ ਖਾਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਬਾਣੀ ਦੀ ਬੇਆਦਬੀ ਬਿਲਕੁਲ ਵੀ ਨਾ ਕਰੋ ਕਿਉਂਕਿ ਜਿੱਥੇ ਬਾਣੀ ਦੀ ਬੇਆਦਬੀ ਹੁੰਦੀ ਹੈ ਉਸ ਘਰ ਦੇ ਵਿੱਚ ਬਰਕਤ ਬਿਲਕੁਲ ਵੀ ਨਹੀਂ ਆਉਂਦੀ ਦੇਖੋ ਤੁਹਾਡੇ ਘਰ ਦੀ ਬਰਕਤ ਰੁਕੇਗੀ ਹੀ ਰੁਕੇਗੀ ਕਲੇਸ਼ ਲੜਾਈ ਝਗੜਾ ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜਾ ਗਲਤ ਮੰਨ ਕੇ ਗੁਰਬਾਣੀ ਨੂੰ ਪੜਦਾ ਉਹ ਵੀ ਸਾਡ ਨੂੰ ਦੁੱਖ ਹੁੰਦਾ ਸਾਡੇ ਅੰਗਾਂ ਨੂੰ ਹਨਾ ਦਰਦ ਪਹੁੰਚਾ ਰਿਹਾ ਹੈਗਾ ਇਹ ਤਾਂ ਫਿਰ ਵੀ ਆਪਾਂ ਹਨਾ ਇੱਕ ਤਰ੍ਹਾਂ ਦੀ ਬੇਆਦਬੀ ਕਰ ਰਹੇ ਹਾਂ ਮੈਂ ਇਹ ਇਸੇ ਕਰਕੇ ਹੀ ਛੋਟੀ ਜੀ ਵੀਡੀਓ ਤੁਹਾਡੇ ਲਈ ਲੈ ਕੇ ਆਈਆਂ ਜੀ ਇਸ ਵੀਡੀਓ ਨੂੰ ਨਾ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਕਿਉਂਕਿ ਆਪਾਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਕਰ ਲੈਣੇ ਮੈਂ ਇਹ ਨਹੀਂ ਕਹਿੰਦੀ ਵੀ ਆਪਣੀ ਕਹਾਣਾ ਅੰਦਰੋਂ ਹੁੰਦੀ ਹੈ ਵੀ ਹਾਂ ਆਪਾਂ ਇਸ ਕੀ ਜਨੂੰ ਮਲਕੇ ਵੀ ਕਹੀ ਹੀ ਕਿਉਂਕਿ ਕਈ ਵਾਰੀ ਆਪਾਂ ਭੁੱਲ ਕੇ ਇਹੀ ਕਰ ਲੈਨੇ ਹੁੰਨੇ ਆ ਇਸ ਕੇ ਨੂੰ ਤੇ ਘਰ ਦੇ ਵਿੱਚ ਨਾ ਵਿਆਹ ਦੇ ਕਾਰਡ ਆਏ ਹੁੰਦੇ ਨੇ ਨਾ ਇਥੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਣੀ ਹੈ ਕਿਉਂਕਿ ਬਹੁਤ ਵੱਡੀ ਗਲਤੀ ਕਰਦੇ ਆਪਾਂ ਜਿਹੜੇ ਵਿਆਹਾਂ ਦੇ ਕਾਰਡਾਂ ਤੇ ਗੁਰਬਾਣੀ ਲਿਖ ਦਿਆਂਗੇ ਹਨਾ ਕਿਉਂਕਿ ਪੁਰਾਣੇ ਸਮੇਂ ਦੀ ਤੁਸੀਂ ਨਾ ਜਿਹੜੀਆਂ ਚਿੱਠੀਆਂ ਹੁੰਦੀਆਂ ਸੀ ਜਾਂ ਜਾਂਦੇ ਹੁੰਦੇ ਸੀ ਸਾਹਾ ਪੱਤਰ ਜਾਂਦਾ ਹੁੰਦਾ ਸੀਗਾ ਜਾਂ ਅੱਗੇ ਨਾ ਇੱਕ ਹੋਰ ਰੱਖਦੇ ਹੁੰਦੇ ਸੀਗੇ ਆਪਣੇ ਨਿਉਂ ਦੇ ਲਿਖਦੇ ਹੁੰਦੇ ਸੀਗੇ ਕੋਈ ਵੀ ਇਹ ਨਾ ਜਿੱਦਾਂ ਕਿ ਬਾਣੀਆਂ ਆਪਾਂ ਪੰਡਤਾਂ ਕੋਲੇ ਹਨਾ ਅੱਜ ਵੀ ਉਹ ਪਈਆਂ ਨੇ ਮੇਰੇ ਕੋਲ ਉਹਨਾਂ ਦਾ ਨਾਮ ਬਿਸਰ ਗਿਆ ਨਾ ਤੇ ਉਹਦੇ ਉੱਪਰ ਨਾ ਲਿਖਿਆ ਜਾਂਦਾ ਹੁੰਦਾ ਸੀਗਾ ਤਾਂ ਉਹਦੇ ਉੱਪਰ ਨਾ ਇੱਕ ਇਸ ਤਰੀਕੇ ਦਾ ਜਿੱਦਾਂ ਕਿ ਪੰਡਤ ਦੇ ਬਾਣੀਆਂ ਪੈਣ ਭਰਾਵਾਂ ਦੀ ਹਨ ਆਮ ਤੌਰ ਤੇ ਇੱਕ ਸੁਭ ਲਾਭ ਹੁੰਦਾ ਹਨ ਲਿਖਿਆ ਹੋਇਆ ਸੁਭ ਦਾ ਨਿਸ਼ਾਨ ਹੁੰਦਾ ਉਹੀ ਚਿੱਠੀ ਦੇ ਉੱਪਰ ਹੁੰਦਾ ਸੀਗਾ ਉਹੀ ਪਿਆ ਦੇ ਕਾਰਡ ਦੇ ਉੱਤੇ ਹੁੰਦਾ ਸੀ ਉਹੀ ਉਹ ਆਪਣੀ ਜਿਹੜੀ ਪੱਤਰੀ ਹੁੰਦੀ ਸੀ ਜਿਹਦੇ ਉੱਤੇ ਲਿਖਦੇ ਹੁੰਦੇ ਸੀ ਉਹਦੇ ਲਿਖ ਕੇ ਰੱਖਦੇ ਹੁੰਦੇ ਸੀ ਪਰ ਅੱਜ ਕੱਲ ਆਪਾਂ ਨੂੰ ਪਤਾ ਨਹੀਂ ਕਿ ਟ੍ਰੈਂਡ ਚੱਲ ਪਿਆਗਾ ਇੱਕ ਓੰਕਾਰ ਹਨਾ ਗੁਰ ਬਾਣੀ ਦੀ ਤੁਕ ਲਿਖ ਦਿੰਨੇ ਆ ਫਿਰ ਅਗਲਾ ਪੜਦਾ ਪੈਰਾਂ ਦੇ ਵਿੱਚ ਰੋਦ ਦੇ ਦੇਖੋ ਬਰਬਾਦੀ ਦਾ ਕਾਰਨ ਆਪਣਾ ਇੱਥੋਂ ਹੀ ਸ਼ੁਰੂ ਹੋ ਜਾਂਦਾ ਹੈਗਾ ਫਿਰ ਆਪਾਂ ਕਹਿ ਦਿੰਨੇ ਆ ਲੈ ਵਿਆਹ ਤਾਂ ਇੰਨਾ ਵਧੀਆ ਕੀਤਾ ਸੀਗਾ ਪਤਾ ਨਹੀਂ ਕੀ ਹੋ ਗਿਆ ਘਰ ਦੇ ਵਿੱਚ ਕਲੇਸ਼ ਦਾ ਤੋਂ ਵੱਧ ਕੇ ਕੀ ਹੋ ਗਿਆ ਸਾਡੇ ਤੱਕ ਘਰ ਦੇ ਵਿੱਚ ਚੌਂ ਮੁੰਡਾ ਵਿਆਹ ਹੈ ਜਾਂ ਕੁੜੀ ਵਿਆਹੀ ਹੈ ਦੇਖੋ ਇਹ ਬੀਜਾ ਤੁਸੀਂ ਹੀ ਹੈ ਕਿਉਂਕਿ ਇੱਕ ਉਹ ਅੰਕਾਰ ਹੈ ਨਾ ਸਾਰੀ ਹੀ ਸ੍ਰਿਸ਼ਟੀ ਦਾ ਉਹਦੇ ਵਿੱਚ ਨਾ ਕੁਰਬਾਨੀ ਦਾ ਸਿਧਾਂਤ ਹੈ ਜਿਹੜਾ ਕੁਰਬਾਨੀ ਹੈ ਉਹ ਸਮਾ ਜਾਂਦੀ ਹੈ ਕਿਉਂਕਿ ਇੱਕ ਮੰਨੇ ਗੁਰੂ ਸਾਹਿਬਾਂ ਨੇ ਜਿਹੜਾ ਕੋਮ ਹੈ ਉਹ ਅਲੱਗ ਤੋਂ ਸੰਸਕ੍ਰਿਤੀ ਪਾਹ ਚੁਲਿਤ ਹੈ ਇੱਕ ਦੇ ਵਿੱਚ ਗੁਰੂ ਸਾਹਿਬ ਜੀ ਨੇ ਗੁਰੂ ਨਾਨਕ ਦੇਵ ਜੀ ਨੇ ਸਾਰੀ ਸ੍ਰਿਸ਼ਟੀ ਨੂੰ ਸਮਾਇਆ ਦੇਖੋ ਇਸ ਚੀਜ਼ ਨੂੰ ਉਹੀ ਨਾ ਸਮਝਿਆ ਕਰੋ ਗੱਡੀਆਂ ਤੇ ਬਾਹਾਂ ਤੇ ਟੈਟੂ ਬਣਵਾ ਰਖੇ ਨੇ ਹੱਥਾਂ ਤੇ ਟੈਟੂ ਬਣਵਾ ਰੱਖੇ ਨੇ ਅੱਜ ਕੱਲ ਦੇ ਜਿਹੜੇ ਵੀ ਆਪਣੇ ਸਮਾਜ ਦੀ ਬਰਬਾਦੀ ਦਾ ਕਾਰਨ ਹੈ ਉਹ ਗੁਰਹਾਣੀ ਦੀ ਤੁਸੀਂ ਖੁਦ ਬਿਆਦਵੀ ਕਰ ਦਿਓ ਇਹੀ ਮੇਨ ਕਾਰਨ ਹੈਗਾ ਕਿਉਂਕਿ ਤੁਹਾਨੂੰ ਤਾਂ ਇਹ ਲੱਗਦਾ ਹੁੰਦਾ ਹੈ ਨਾ ਵੀ ਆਪਾਂ ਨੂੰ ਵੀ ਹਾਂ ਇੱਕ ਟ੍ਰੈਂਡ ਹੈਗਾ ਵੀ ਹਾਂ ਗੱਡੀ ਦੇ ਮਾ ਵਰਸ ਪਾ ਲਓ ਇੱਕ ਓਮਕਾਰ ਵੀ ਨਹੀਂ ਸਪਾਉਂਦੇ ਕੁਝ ਹੋਰ ਹੀ ਕਰ ਦਿੰਦੇ ਆ ਨਾ ਦੇਖੋ ਕਦੇ ਵੀ ਇਹ ਚੀਜ਼ਾਂ ਦਾ ਮਜ਼ਾਕ ਨਾ ਬਣਾਓ ਨਹੀਂ ਤਾਂ ਤੁਹਾਡੀ ਜ਼ਿੰਦਗੀ ਦਾ ਮਜ਼ਾਕ ਬਣੇਗਾ ਹੀ ਬਣੇਗਾ ਮੇਰੀ ਹੱਥ ਵੱਲ ਕੇ ਬੇਨਤੀ ਹੈ ਚਾਹੀ ਮੈਨੂੰ ਇੰਨੀ ਆਕਲ ਨਹੀਂ ਹੈਗੀ ਮੈਂ ਇੱਕ ਦੁਨੀਆਵੀ ਆਮ ਲੜਕੀ ਆਂਗੀ ਹੈ ਨਾ ਪਰ ਫਿਰ ਵੀ ਜਿੰਨੇ ਕਹੋਚੀ ਹੈ ਕਿਉਂਕਿ ਕਹਿੰਦੇ ਨੇ ਜਦੋਂ ਹਨਾ ਪਿਤਾ ਜੀ ਨੂੰ ਆਪ ਤੁਹਾਡੇ ਬਾਪ ਹੈ ਨਾ ਉਹਨੂੰ ਕੋਈ ਇੱਜ਼ਤ ਨਾ ਦੇਵੇ ਹੈ ਨਾ ਉਹਨੂੰ ਕੋਈ ਗਾਲਾਂ ਕੱਢੇ ਉਹਨੂੰ ਕੋਈ ਬੇਆਦੀ ਵੀ ਕਰੇ ਉਹਨਾਂ ਦੇ ਕੋਈ ਕੱਪੜਿਆਂ ਤੇ ਟਿੱਕਰ ਸੁੱਟੇ ਜਾਂ ਕੁਝ ਵੀ ਕਰੇ ਹੈ ਨਾ ਬੀ ਕਿੰਨਾ ਦੁੱਖ ਲੱਗੂਗਾ ਉਹ ਤਾਂ ਇੱਕ ਦੁਨੀਆਵੀ ਬਾਪ ਹੈ ਇਹ ਤਾਂ ਫਿਰ ਵੀ ਸਾਰੀ ਆਪਣੀ ਦੁਨੀਆ ਦਾ ਆਪਣੇ ਸਹਾਰਿਆਂ ਦਾ ਨਾ ਤੇ ਬਾਪ ਹੈਗਾ ਤਾਂ ਮੈਨੂੰ ਬਹੁਤ ਦੁੱਖ ਲੱਗਦਾ ਜਦੋਂ ਮੈਂ ਹੈ ਨਾ ਇਦਾਂ ਦੀ ਚੀਜ਼ ਦੇਖਦੀ ਆ ਤਾਂ ਮੇਰੀ ਹੱਥ ਬਣ ਕੇ ਬੇਨਤੀ ਹੈ ਕਿ ਹੁਣ ਸਫਾਈਆਂ ਕਰੂਗੀ ਤੁਸੀਂ ਜਿੰਨੇ ਵੀ ਤੁਹਾਡੇ ਵਿਆਹ ਦੇ ਕਾਰਡ ਵਗੈਰਾ ਆਏ ਹੋਏ ਨੇ ਜਾਂ ਤੁਹਾਡੇ ਬੱਚਿਆਂ ਦੇ ਕਾਪੀਆਂ ਕਿਤਾਬਾਂ ਦੇ ਵਿੱਚ ਕਿਤੇ ਵੀ ਕੋਈ ਤਸਵੀਰ ਹੈ ਤਾਂ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਸੁੱਚੇ ਪਾਂਡੇ ਦੇ ਵਿੱਚ ਪਾ ਕੇ ਜਲ ਮਲਕੇ ਉਹਨਾਂ ਨੂੰ ਅਗਨੀ ਭੇਟ ਕਰਨੀ ਆ ਫਿਰ ਉਹਨਾਂ ਨੂੰ ਜਲ ਪ੍ਰਵਾਹ ਕਰਨੇ ਇਦਾਂ ਨਹੀਂ ਵੀ ਤੁਸੀਂ ਉਹਨਾਂ ਨੂੰ ਪੱਟੀਆਂ ਕਰੋ ਤੇ ਪਾਣੀ ਦੇ ਵਿੱਚ ਸਿੱਟਿਓ ਦੇਖੋ ਇਹ ਵੀ ਬੀ ਆ ਜੇ ਵੀ। ਦੂਸਰੀ ਗੱਲ ਜਦੋਂ ਤੁਸੀਂ ਇਹ ਚੀਜ਼ ਕਰਨ ਲੱਗੋਗੇ ਤਾਂ ਪਹਿਲਾਂ ਵੀ ਅਰਦਾਸ ਕਰਨੀ ਆ ਕਿ ਵਾਹਿਗੁਰੂ ਜੀ ਮੈਨੂੰ ਨਹੀਂ ਪਤਾ ਮੈਂ ਤੁਹਾਡੀ ਅਣਜਾਣੀ ਬੱਚੀ ਆ ਜਾਂ ਬੱਚਾ 간 ਮੈਂ ਇਸ ਚੀਜ਼ ਨੂੰ ਦਾਸ ਸੰਸਕਾਰ ਕਰਨ ਲੱਗਿਆ ਮੈਥੋਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਦੇਣੀ ਤੇ ਮੇਰੀ ਇਸ ਜੇੜੀ ਵੀ ਕੀਤੀ ਹੋਈ ਮੈਂ ਆਪਣੇ ਖੰਦਰੋ ਭਾਵਨਾ ਨਾਲ ਕਰ ਰਿਹਾ ਆਪਣਾ ਦਰਗਾਹ ਸੱਚਖੰਡ ਵਿੱਚ ਲਿਖ ਕੇ ਲਾ ਲੈਣਾ ਤੇ ਮੈਨੂੰ ਕਿਸੇ ਵੀ ਤਰ੍ਹਾਂ ਦਾ ਵਿਗਨ ਨਾ ਲੱਗਣਾ ਪਿਤਾ ਜੀ ਮੈਨੂੰ ਕਿਉਂਕਿ ਦੀਵਾਲੀ ਤੱਕ ਇਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਣੀ ਹੈ ਅੱਜ ਮੇਰਾ ਸਰੀਰ ਸਾਥ ਨਹੀਂ ਦੇ ਰਿਹਾ ਹੈਗਾ ਅੱਜ ਮੈਂ ਸਿਰਫ ਇਹੀ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਬਾਅਦ ਦੇ ਵਿੱਚ ਵੀ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਤੋਂ ਕਦੇ ਵੀ ਮਨ ਦੇ ਵਿੱਚ ਇਹ ਨਾ ਰੱਖਿਓ ਦੇਖੋ ਪੈਰਾਂ ਦੇ ਵਿੱਚ ਕਦੇ ਵੀ ਗੁਰਬਾਣੀ ਨੂੰ ਨਾ ਰੋਲਿਓ ਨਹੀਂ ਤਾਂ ਤੁਸੀਂ ਜੀ ਰੋਲੋਗੇ ਹੀ ਰੋਲੋਗੇ ਇਸ ਚੀਜ਼ ਦੀ ਮਜ਼ਾਕ ਨਾ ਸਮਝਣਾ ਕਰਕੇ ਦੇਖ ਲਿਓ ਆਪਣੇ ਘਰਾਂ ਦੇ ਵਿੱਚ ਹਨਾ ਕਿਉਂਕਿ 15-20 ਸਾਲਾਂ ਦਾ ਆਪਾਂ ਨੂੰ ਥੋੜਾ ਜਿਆਦਾ ਹੋਇਆ ਹੋਇਆ ਹੈ। ਬੇਅਦਵੀਂ ਆਪਾਂ ਬਹੁਤ ਜ਼ਿਆਦਾ ਘਰੇ ਕਰ ਰਹੇ ਹਾਂਗੇ। ਜਿੱਥੇ ਆਪਾਂ ਸੌਣਦੇ ਆ ਜਿੱਥੇ ਆਪਾਂ ਪਤੀ ਪਤਨੀ ਆਪਸ ਦੇ ਵਿੱਚ ਹਨਾ ਸਬੰਧ ਵੀ ਬਣਾਉਨੇ ਆ ਉੱਥੇ ਆਪਾਂ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖਦੇ ਆ ਹੁਟਕੇ ਸਾਹਿਬ ਰੱਖਦੇ ਆ ਇਹ ਸਭ ਤੋਂ ਵੱਡਾ ਪਾਪ ਹੈ। ਇਸ ਤੋਂ ਬਚ ਜਾਓ। ਕਿਉਂਕਿ ਅਗਰ ਆਪਾਂ ਇਹ ਚੀਜ਼ਾਂ ਕਰਦੇ ਰਹਾਂਗੇ ਤਾਂ ਆਪਣਾ ਭਲਾ ਕਿਤੇ ਵੀ ਨਹੀਂ ਹੋਣ ਵਾਲਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਕਦੇ ਵੀ ਕੋਕਟਾ ਸਾਹਿਬ ਨੂੰ ਤੁਸੀਂ ਖੁਦ ਘਰੇ ਦਾ ਸੰਸਕਾਰ ਨਾ ਕਰਨਾ ਗੁਰੂ ਘਰ ਦੇ ਕੇ ਹੀ ਹੋਣਾ ਤੁਹਾਡੀ ਸਿਨਮਾ ਨਹੀਂ 팬 ਤੋਂ ਗੁੱਲਣ ਲੱਗਿਆ ਬਹੁਤ ਗਲਤੀਆਂ ਭੁੱਲਾ ਚੁੱਕਾ ਹੋ ਗਏ ਹੋਂਗੀਆਂ ਮਾਫ਼ ਤਾਂ ਨਾ ਮਿਲਾਂਗੇ ਅਗਲੀ ਵੀਡੀਓ ਤੱਕ ਲਈ ਸਤਿ ਸ੍ਰੀ ਅਕਾਲ